ਕਿ ਜਦੋਂ ਸਕੂਲ ਕਾਲਜਿਸ ਦੇ ਵਿੱਚ ਛੁੱਟੀ ਹੁੰਦੀ ਹੈ ਸ਼ਰਾਤੀ ਅੰਸਰ ਨੇ ਉਹ ਬੱਚਿਆਂ ਨੂੰ ਪਰੇਸ਼ਾਨ ਕਰਦੇ ਅੱਜ ਵਕਵਕ ਸਕੂਲਾਂ ਤੇ ਕਾਲਜਾਂ ਦੇ ਬਾਹਰ ਜਿਹੜਾ ਹੈਗਾ ਉਹ ਨਾਕਾਬੰਦੀ ਕੀਤੀ ਗਈ ਕਿੰਨੇ ਵੀ ਸ਼ਰਾਤੀ ਅੰਸਰ ਨੇ ਉਹਨਾਂ ਦੇ ਉੱਤੇ ਨਕੇਲ ਜਿਹੜੀ ਉਹ ਕੱਸੀ ਜਾ ਰਹੀ ਹੈ ਅੱਜ ਕੁਝ ਜਗ੍ਹਾ ਦੇ ਉੱਪਰ ਅਸੀਂ ਜਿਹੜਾ ਹੈਗਾ ਉਹ ਆਪਣੇ ਸਿਵਲ ਕੱਪੜਿਆਂ ਦੇ ਵਿੱਚ ਵੀ ਸਾਡੇ ਜਿਹੜੇ ਯੂਨਿਟਸ ਨੇ ਉਹ ਵੀ ਤਾਇਨਾਤ ਕੀਤੇ ਗਏ ਨੇ ਜਿਹੜੇ ਤੁਹਾਡੇ ਵਾਹਨ ਹੈਗੇ ਨੇ ਉਹਨਾਂ ਨੂੰ ਉੱਚਾ ਮੋਡੀਫਿਕੇਸ਼ਨ ਨਹੀਂ ਜਿਹੜੀਆਂ ਰੂਲਸ ਦੇ ਕੇ ਉਹ ਨਾ ਕਰਵਾਉਣਾ ਜੀ। ਜੇ ਫਿਰ ਵੀ ਇਦਾਂ ਦੀ ਕੋਈ ਵਹੀਕਲ ਸਾਡੇ ਨਜ਼ਰ ਦੇ ਵਿੱਚ ਆਉਂਦੀ ਹੈ ਸਾਡੇ ਧਿਆਨ ਦੇ ਵਿੱਚ ਆਉਂਦੀ ਹੈ ਤੇ ਉਹਦੇ ਖਿਲਾਫ ਅਸੀਂ ਜਿਹੜਾ ਹੈ ਉਹ ਐਕਸ਼ਨ ਲੈ ਰਹੇ ਹਾਂ ਇਸ ਪੋਰਮ। ਅੱਜ ਮਾਨਯੋਗ ਐਸਐਸਪੀ ਸ਼੍ਰੀ ਦਿੱਤੇ ਜੀ ਦੇ ਦਸ਼ੰਦਰ ਦੇਸ਼ਾਂ ਤੇ ਪੂਰੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਆ ਜਿਹੜੀ ਆ ਸਪੈਸ਼ਲ ਡਰਾਈਵ ਚਲਾਈ ਗਈ ਆ ਜਿਹਦੇ ਵਿੱਚ ਅਸੀਂ ਟ੍ਰੈਫਿਕ ਨੂੰ ਮੁੱਖ ਰੱਖਦੇ ਹੋਏ ਜਿਹੜੇ ਸਾਨੂੰ ਕੰਪਲੇਂਟਸ ਆ ਰਹੀਆਂ ਸੀਗੀਆਂ ਪਿਛਲੇ ਕੁਝ ਦਿਨਾਂ ਤੋਂ ਕਿ ਜਦੋਂ ਸਕੂਲ ਕਾਲਜਿਸ ਦੇ ਵਿੱਚ ਛੁੱਟੀ ਹੁੰਦੀ ਹੈ ਤੇ ਕੁਝ ਜਿਹੜੇ ਸ਼ਰਾਰਤੀ ਅਨਸਰ ਨੇ ਉਹ ਬੱਚਿਆਂ ਨੂੰ ਪਰੇਸ਼ਾਨ ਕਰਦੇ ਸੋ ਉਹਨਾਂ ਦੇ ਅਗੇਂਸਟ ਸਪੈਸ਼ਲ ਡਰਾਈਵ ਨੂੰ ਵਿੱਚ ਲੈ ਕੇ ਅੱਜ ਵਕ ਵਕ ਸਕੂਲ ਅਤੇ ਕਾਲਜਾਂ ਦੇ ਬਾਹਰ ਜਿਹੜਾ ਹੈਗਾ ਆ ਉਹ ਨਾਕਾਬੰਦੀ ਕੀਤੀ ਗਈ ਹੈ ਰੈਗੂਲੇਸ਼ਨ ਆਫ ਟ੍ਰੈਫਿਕ ਜਿਹੜਾ ਉਹਨੂੰ ਮੁੱਖ ਰੱਖਿਆ ਜਾ ਰਿਹਾ ਤਾਂ ਕਿ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਔਰ ਇਸ ਦੇ ਨਾਲ ਨਾਲ ਜਿੰਨੇ ਵੀ ਇਹ ਸ਼ਰਾਰਤੀ ਅਨਸਰ ਨੇ ਉਹਨਾਂ ਦੇ ਉੱਤੇ ਨਕੇਲ ਜਿਹੜੀ ਉਹ ਕਸੀ ਜਾ ਰਹੀ ਹੈ ਸਰ ਕਿਹੜੇ ਕਿਹੜੇ ਸਕੂਲ ਕਾਲਜ ਜਿਆਦਾ ਜਨ ਇਨਫੋਰਮੇਸ਼ਨਾਈਜ਼ਡ ਆ ਦਿੱਤੇ ਜੀ ਉਹਦੇ ਵਿੱਚ ਅੱਜ ਜਿਵੇਂ ਸਾਨੂੰ ਐਸਡੀ ਕਾਲਜ ਦੇ ਬਾਰੇ ਸੀਗਾ ਗਵਰਨਮੈਂਟ ਕਾਲਜ ਹੈਗਾ ਜੀ ਔਰ ਵਕ ਵਕ ਸਕੂਲ ਹੈਗੇ ਨੇ ਤਿੰਨ ਜੀ ਜਿਹਦੇ ਵਿੱਚ ਆਪਣਾ ਗੋਲਡਨ ਗਰੁੱਪ ਵਾਲੇ ਦੇ ਸਕੂਲ ਹੈਗੇ ਨੇ ਦੋ ਗਰੁੱਪ 4 ਹੈਗੇ ਨੇ ਉਹਨਾਂ ਦੇ ਸਕੂਲਸ ਔਰ ਵੈਸੇ ਅਸੀਂ ਅੱਜ ਪੂਰੇ ਜ਼ਿਲ੍ਹੇ ਦੇ ਵਿੱਚ ਇਹ ਡਰਾਈਵ ਚਲਾਈ ਹੋਈ ਆ ਵਕ ਵਕ ਸਾਰੇ ਹੀ ਕਸਬਿਆਂ ਦੇ ਸਕੂਲ ਜਿਹੜੇ ਨੇ ਉਹਨਾਂ ਦੇ ਉੱਤੇ ਵੀ ਅਸੀਂ ਜਿਹੜੇ ਹੈਗੇ ਆ ਉਹ ਸਾਰੇ ਆਪਣੀਆਂ ਟੀਮਾਂ ਲਾਈਆਂ ਹੋਈਆਂ ਨੇ। ਕੁਝ ਜਗ੍ਹਾ ਦੇ ਉੱਪਰ ਅਸੀਂ ਜਿਹੜਾ ਹੈਗਾ ਉਹ ਆਪਣੇ ਸਿਵਲ ਕੱਪੜਿਆਂ ਦੇ ਵਿੱਚ ਵੀ ਸਾਡੇ ਜਿਹੜੇ ਯੂਨਿਟਸ ਨੇ ਉਹ ਵੀ ਤਾਇਨਾਤ ਕੀਤੇ ਗਏ ਨੇ ਸੋ ਦੈਟ ਸਾਨੂੰ ਇੱਕ ਗਰਾਊਂਡ ਰਿਐਲਿਟੀ ਦੀ ਜਿਹੜੇ ਉੱਥੋਂ ਪਤਾ ਲੱਗੇ ਕੀ ਹੋ ਰਿਹਾ। ਸੋ ਅਕੋਰਡਿੰਗ ਟੂ ਦੈਟ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜ਼ਿਆਦਾ ਸਖਤੀ ਕੀਤੀ ਜਾਊਗੀ ਔਰ ਬੱਚਿਆਂ ਦੀ ਅਤੇ ਸਟਾਫ ਦੀ ਸੇਫਟੀ ਅਤੇ ਸੁਰੱਖਿਆ ਨੂੰ ਮੁੱਖ ਰੱਖਦੇ ਹੋਏ ਜਿਹੜੀ ਇਹ ਡਰਾਈਵ ਚਲਾਈ ਗਈ। ਖਾਸ ਤੌਰ ਤੇ ਵੇਖਿਆ ਜਾਂਦਾ ਵੀ ਜਿਹੜੇ ਦੋਜਵਣ ਹੈਗੇ ਨੇ ਮੋਡੀਫਾਈ ਵਾਹਨ ਜਿਹੜੇ ਹੈਗੇ ਜਾਂ ਬੁਲਟ ਮੋਟਰਸਾਈਕਲ ਜਾਂ ਹੋਰ ਥਾਰਾ ਗੱਡੀਆਂ ਉਹਨਾਂ ਬ ਟਾਈਮ ਬਾ ਟਾਈਮ ਹਮੇਸ਼ਾ ਅਪੀਲ ਕਰਦੇ ਰਹਿੰਦੇ ਆ ਕਿ ਜਿਹੜੇ ਤੁਹਾਡੇ ਵਾਹਨ ਹੈਗੇ ਨੇ ਉਹਨਾਂ ਨੂੰ ਜਿਹੜੀਆਂ ਐਕਸਟਰਾ ਮੋਡੀਫਿਕੇਸ਼ਨ ਦੇ ਨੇ ਜਿਹੜੀਆਂ ਰੂਲਸ ਦੇ ਅਗੇਂਸਟ ਉਹ ਨਾ ਕਰਵਾਉਣ ਅਗਰ ਫਿਰ ਵੀ ਇਦਾਂ ਦੀ ਕੋਈ ਵਹੀਕਲ ਸਾਡੇ ਨਜ਼ਰ ਦੇ ਵਿੱਚ ਆਉਂਦੀ ਹੈ ਸਾਡੇ ਧਿਆਨ ਦੇ ਵਿੱਚ ਆਉਂਦੀ ਹੈ ਤੇ ਉਹਦੇ ਖਿਲਾਫ ਅਸੀਂ ਜਿਹੜਾ ਹੈ ਉਹ ਐਕਸ਼ਨ ਲੈ ਰਹੇ ਆ ਐਸ ਪਰ ਰੂਲਸ ਸੱਜ ਕੱਲ੍ਹ ਵੀ ਇੱਕ ਨਾ ਕੋਸਤਰੀ ਵੀ ਗੱਲ ਹੋ ਰਹੀ ਪਿੰਨ ਕੋ ਸੁੰਗਾ ਦੀ ਮੁੰਡਾ ਨੂੰ ਬੇਸਰੀ ਹਾਲ ਦੇ ਵਿੱਚ ਤੋਂ ਉਹ ਤੁਹਾਡੇ ਧਿਆਨ ਚਾਹੀਕ ਨਹੀਂ ਦੇਖੋ ਉਹਨਾਂ ਦੇ ਉੱਤੇ ਅਸੀਂ ਹਰ ਵੇਲੇ ਕਾਰਵਾਈ ਕਰਦੇ ਆ ਜਿੱਦਾਂ ਹੀ ਸਾਡੇ ਧਿਆਨ ਚ ਕੋਈ ਇਹੋ ਜਿਹੀ ਖਬਰ ਆਉਂਦੀ ਉਸ ਬੱਚੇ ਨੂੰ ਜਾ ਕੇ ਸਭ ਤੋਂ ਪਹਿਲਾਂ ਉਹਦੀ ਮੈਡੀਕਲ ਫਰਸਟ ایڈ ਜਿਹੜੀ ਉਹ ਦਵਾਈ ਜਾਂਦੀ ਫਿਰ ਅਸੀਂ ਉਹਨਾਂ ਤੋਂ ਇਹ ਵੀ ਪੁੱਛਦੇ ਆ ਕਿ ਉਹ ਕਿੱਥੋਂ ਲੈ ਕੇ ਆਉਂਦੇ ਨੇ ਉਹਦੇ ਬੈਕਵਰਡ ਤੇ ਫਾਰਵਰਡ ਲਿੰਕਸ ਦੇ ਉੱਪਰ ਸਪੈਸ਼ਲ ਟੀਮਸ ਲੱਗੀਆਂ ਹੋਈਆਂ ਨੇ ਉਹ ਕੰਮ ਕਰ ਰਹੀਆਂ ਨੇ ਉਹ ਡੇਲੀ ਤੁਸੀਂ ਦੇਖਦੇ ਹੋਵੋਗੇ ਗੁਰਦਾਸਪੁਰ ਪੁਲਿਸ ਦੁਆਰਾ ਜਿਹੜਾ ਹੈਗਾ ਉਹ ਲਗਾਤਾਰ ਰਿਕਵਰੀਜ਼ ਵੀ ਕੀਤੀਆਂ ਜਾਂਦੀਆਂ ਨੇ ਔਰ ਇਸ ਤਰ੍ਹਾਂ ਦੇ ਜਿਹੜੇ ਬੱਚੇ ਨੇ ਜਿਹੜੇ ਮੈਂ ਇਹਨਾਂ ਨੂੰ ਕਹੂੰਗਾ ਕਿ ਇਹ ਬੱਚੇ ਬਿਮਾਰ ਨੇ ਸੋ ਇਹਨਾਂ ਦਾ ਇਲਾਜ ਕਰਾਉਣ ਦੀ ਜਿਹੜੀ ਹੈਗੀ ਆ ਉਹ ਵੀ ਸਾਡੀ ਜ਼ਿੰਮੇਵਾਰੀ ਹੁੰਦੀ ਹੈ ਸਿਵਲ ਪ੍ਰਸ਼ਾਸਨ ਦੇ ਨਾਲ ਮਿਲ ਕੇ ਅਸੀਂ ਇਹ ਜਿਹੜੇ ਬ ਅਗਰ ਸਾਡੇ ਕੋਲ ਕੋਈ ਇਦਾਂ ਦੇ ਬੱਚੇ ਆਉਂਦੇ ਨੇ ਜਾਂ ਸਾਡੇ ਧਿਆਨ 'ਚ ਹੁੰਦਾ ਅਸੀਂ ਆਪਦੀ ਟੀਮ ਉੱਥੇ ਭੇਜਦੇ ਹਾਂ ਉਹਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਆਲ ਸੈਂਟਰਸ ਦੇ ਵਿੱਚ ਅਕੋਰਡਿੰਗ ਟੂ देयर ਨੀਡ ਜਿਹੜਾ ਆ ਉਹ ਮੈਡੀਕਲ ਸਟਾਫ ਦੇ ਨਾਲ ਡਿਸਕਸ ਕਰਕੇ ਉਹਨਾਂ ਦਾ ਇਲਾਜ ਵੀ ਕਰਵਾ ਰਹੇ ਹਾਂ ਜੀ ਪੁਲਿਸ ਨੂੰ ਅਕਸਰ ਦੇਖਿਆ ਜਾਂਦਾ ਕਿ ਲੋਕਾਂ ਦੀ ਸਹਾਇਤਾ ਲਈ ਆ ਜਾਂ ਫਿਰ ਲੋਕਾਂ ਨੂੰ ਇਹ ਮਹਿਸੂਸ ਕਰਵਾਇਆ ਜਾਂਦਾ ਕਿ ਉਹ ਸੁਰੱਖਿਅਤ ਹੋ। ਪਰ ਇੱਕ ਨਾ ਖਬਰ ਪਿਛਲੇ ਦਿਨੀ ਆਈ ਸੀ ਕਿ ਥਾਣਾ ਸਿਟੀ ਵਿੱਚ ਇੱਕ ਵਿਅਕਤੀ ਦਾ ਸਾਈਕਲ ਚੋਰੀ ਹੋ ਗਿਆ ਜਿਸ ਨੂੰ ਕਾਫੀ ਉਹਨੂੰ ਦਿੱਕਤ ਆਈ ਸੀ। ਇੱਥੇ ਤੱਕ ਕਿ ਉਹਨੂੰ ਸੀਸੀਟੀਵੀ ਵੀ ਨਹੀਂ ਦਿੱਤੀ ਗਈ। ਹਾਲਾਂਕਿ ਸਾਈਕਲ ਮਿਲ ਗਿਆ ਸੀ ਬਾਅਦ ਵਿੱਚ। ਪਰ ਕਿਤੇ ਨਾ ਕਿਤੇ ਲੋਕਾਂ ਦੇ ਮਨ ਵਿੱਚ ਉਹ ਜੇ ਕੰਪਲੇਨਟ ਕਰਨ ਤੋਂ ਵੀ ਡਰ ਆਏਗਾ ਤੇ ਕਿਵੇਂ ਸੁਰੱਖਿਅਤ ਹੋ। ਦੇਖੋ ਅਸੀਂ ਤੇ ਹੈ ਹੀ ਪਬਲਿਕ ਦੇ ਵਾਸਤੇ। ਸਾਡਾ ਜਿਹੜਾ ਪਹਿਲਾ ਧਰਮ ਤੇ ਕਰਮ ਹੈ ਉਹ ਪਬਲਿਕ ਦੀ ਸੇਫਟੀ ਨੂੰ ਮੁੱਖ ਰੱਖਦੇ ਹੋਈ ਅਸੀਂ ਆਪਦਾ ਨਿਭਾ ਰਹੇ ਹਾਂ ਔਰ ਸਾਈਕਲ ਦੀ ਜਿਹੜੀ ਗੱਲ ਹੈਗੀ ਉਹ ਸਾਈਕਲ ਜਿਹੜਾ ਲੱਭਣ ਦੇ ਵਿੱਚ ਵੀ ਉਹਦੇ ਵਿੱਚ ਜਿਹੜਾ ਹੈਗਾ ਆ ਉਹ ਸਾਡੀਆਂ ਟੀਮਸ ਲੱਗੀਆਂ ਹੋਈਆਂ ਸੀਗੀ ਸੀਸੀਟੀਵੀ ਜਿਹੜਾ ਉਹ ਕਈ ਵਾਰੀ ਅਸੀਂ ਇਸ ਕਰਕੇ ਪ੍ਰੋਵਾਈਡ ਨਹੀਂ ਕਰਦੇ ਕਿ ਉਹ ਬਹੁਤ ਜਲਦੀ ਵਾਇਰਲ ਹੋ ਜਾਂਦਾ ਹੈ ਔਰ ਜਿਹੜੇ ਇਦਾਂ ਦੇ ਚੋਰ ਹੁੰਦੇ ਨੇ ਜਿਨ੍ਹਾਂ ਨੇ ਇਹ ਕੰਮ ਕੀਤਾ ਹੁੰਦਾ ਉਹ ਵੀ ਇਸ ਤਰ੍ਹਾਂ ਖੋ ਜਾਂਦੇ ਨੇ ਫਿਰ ਸੋ ਕਈ ਵਾਰੀ ਸਾਨੂੰ ਅੰਡਰ ਕਵਰ ਰਹਿ ਕੇ ਵੀ ਕੰਮ ਕਰਨਾ ਪੈਂਦਾ ਔਰ ਸਾਡੀਆਂ ਟੀਮਾਂ ਲਗਾਤਾਰ ਚਲਦੀਆਂ ਪਈਆਂ ਨੇ ਸਪੈਸ਼ਲ ਬ੍ਰਾਂਚ ਇਸ ਕੰਮ ਦੇ ਉੱਤੇ ਹੈਗੀ ਹੈ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀਆਂ ਹੈਗੀਆਂ ਸਾਡੀਆਂ ਸਪੈਸ਼ਲ ਸੈੱਲ ਅਤੇ ਸਪੈਸ਼ਲ ਟੀਮਜ਼ ਵੱਖਰੀਆਂ ਲੱਗੀਆਂ ਹੋਈਆਂ ਨੇ ਸੋ ਹਰ ਤਰ੍ਹਾਂ ਦੇ ਨਾਲ ਅਸੀਂ ਜਿਹੜਾ ਹੈ ਉਹ ਪਬਲਿਕ ਦੀ ਸੇਫਟੀ ਨੂੰ ਮੁੱਖ ਰੱਖਦੇ ਹਾਂ ਔਰ ਮੈਂ ਤੁਹਾਡੇ ਸਾਹਮਣੇ ਰਹੀਆਂ ਯਕੀਨ ਦਿਵਾਉਣਾ ਕਿ ਗੁਰਦਾਸਪੁਰ ਪੁਲਿਸ ਜਿਹੜੀ ਹੈ ਉਹ 24 ਆਵਰ ਪਬਲਿਕ ਦੀ ਸੇਫਟੀ ਵਾਸਤੇ ਬਿਲਕੁਲ ਤਿਆਰ ਹੈ